ਵੀਰੋ, ਸਵਾਗਤ ਹੈ ਤੁਹਾਡਾ ਆਪਣਾ YouTube channel ਤੇ, Facebook page ਤੇ। ਜੋ ਵੀ ਨਵੇਂ ਜੁੜ ਰਹੇ ਆ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਪੇਜ ਨੂੰ ਫੋਲੋ ਕਰ ਲਓ। ਅੱਜ ਦੀ ਜੋ ਵੀਡੀਓ ਬਣਾਉਣ ਲੱਗੇ ਆਪਾਂ ਪਿੰਡ ਤਖਾਣਵੱਧ ਦੇ ਵਿੱਚ, ਜ਼ਿਲ੍ਹਾ ਮੋਗਾ, ਤਖਾਣਵੱਧ ਪਿੰਡ ਦੇ ਵਿੱਚ ਬਾਈ ਬਾਈ ਜਸਵੀਰ ਸਿੰਘ ਦੇ ਘਰੇ ਵੀਡੀਓ ਬਣਾਉਣ ਲੱਗੇ ਆ।
ਜਸਵੀਰ।
ਬਾਈ ਦੇ ਘਰੇ ਜੋ ਐਚਐਫ ਵੈੜ ਤੁਹਾਨੂੰ ਸਕਰੀਨ ਤੇ ਦਿਖ ਰਹੀ ਆ, ਇਹਦਾ ਕਾਫੀ ਲੰਬਾ ਚੌੜਾ ਸੰਘਰਸ਼ ਆ। ਕਾਫੀ ਟਾਈਮ ਬਾਈ ਨੇ ਤਪੱਸਿਆ ਕੀਤੀ ਹੈ ਤੇ ਤਪੱਸਿਆ ਕਰਨ ਤੋਂ ਬਾਅਦ ਅੱਜ ਗੁਰੂ ਸਾਹਿਬ ਨੇ ਫਲ ਦਿੱਤਾ ਇਹਨਾਂ ਨੂੰ। ਬਾਕੀ ਤੁਹਾਡੀ ਗੱਲਬਾਤ ਬਾਈ ਤੋਂ ਹੀ ਪੁਛਾਉਣੇ ਆਪਾਂ, ਕਰਾਉਣੇ ਆ ਵੀ ਕਿੰਨਾ ਕੁ ਬਾਈ ਨੇ ਸੰਘਰਸ਼ ਕੀਤਾ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਹੋਰ ਬਾਈ ਠੀਕ ਠਾਕ ਹੈ ਤੁਸੀਂ ਵੀ?
ਹਾਂਜੀ, ਠੀਕ।
ਪਰਿਵਾਰ ਠੀਕ ਆ ਆਪਣਾ?
ਹਾਂਜੀ, ਕਰਤਾ।
ਹਾਂਜੀ ਬਾਈ ਜੀ, ਦੱਸਿਓ ਵੀ ਇਹਦਾ ਕਿੰਨਾ ਕੁ ਸੰਘਰਸ਼ ਕੀਤਾ ਜੀ।
ਇਹਨੂੰ ਬਾਈ ਜੀ ਪਹਿਲੇ ਸੂਏ ਸੂਈ ਸੀ ਜੀ ਇਹ, ਤੇ ਉਸ ਤੋਂ ਬਾਅਦ ਇਹਨੇ ਹੀਟ ਤਾਂ ਕੱਢਦੀ ਸੀ ਪਰ ਰਹੀ ਨਹੀਂ ਸੀਗੀ ਜੀ।
ਠੀਕ ਹੈ ਜੀ। ਠੀਕ ਹੈ, ਕਿੰਨੇ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ 3.5 ਸਾਲ ਹੋ ਗਏ ਜੀ, 3.5 ਸਾਲ ਹੋ ਗਏ ਜੀ ਸੂਈ ਨੂੰ।
3.5 ਸਾਲ।
ਤੇ ਉਸ ਤੋਂ ਬਾਅਦ ਇਹਨੇ ਬਿਲਕੁਲ ਵੀ ਨਹੀਂ ਰਹੀ ਨਹੀਂ ਜੀ, ਅਸੀਂ ਬਹੁਤ ਜ਼ੋਰ ਲਾਇਆ ਜੀ।
ਠੀਕ ਹੈ ਜੀ। ਠੀਕ ਹੈ, ਕਿੰਨਾ ਕੁ ਖਰਚਾ ਕਰ ਚੁੱਕੇ ਸੀ ਪਹਿਲਾਂ?
ਕੋਈ ਤਕਰੀਬਨ ਉਹ ਨੇੜੇ ਤੇੜੇ ਮੈਂ ਡਾਕਟਰ ਨੇ ਕੋਈ ਛੱਡਿਆ ਜੀ, ਤੇ 10-20 ਹਜ਼ਾਰ ਰੁਪਏ ਦਾ ਮੇਰਾ ਮਾਮੂਲੀ ਗੱਲ ਹੀ ਹੈ ਜੀ।
ਠੀਕ ਹੈ ਜੀ। 3.5 ਸਾਲਾਂ 'ਚ ਮਾਮੂਲੀ ਇੰਨਾ ਕੁ ਤਾਂ ਆ ਹੀ ਜਾਂਦਾ ਬਾਈ, ਆ ਜਾਂਦਾ।
ਹਾਂ, ਮਾਮੂਲੀ ਗੱਲ ਹੈ ਜੀ। ਹਾਂ, ਟੀਕੇ ਟੂਕੇ ਭਰਾਏ ਜੀ, ਦਵਾਈਆਂ ਧਰਾਈਆਂ ਜੀ, ਬਹੁਤ ਕੁਛ ਕੀਤਾ ਜੀ ਮੈਂ, ਪਰ ਨਹੀਂ ਰਹੀ ਜੀ।
ਹਾਂਜੀ। ਹਾਂਜੀ।
ਤੇ ਪਰ ਜਦੋਂ ਬਾਈ ਜਗਜੀਤ ਜੀ ਨੇ ਤੁਹਾਡੇ ਬਾਰੇ ਦੱਸਿਆ ਜੀ, ਤੇ ਤੁਸੀਂ ਫਿਰ ਉਦੋਂ ਚੈੱਕ ਕਰਕੇ ਗਏ, ਇਹਨੂੰ ਦਵਾਈ ਧਰੀ ਹੈ ਜੀ, ਟੀਕੇ ਲਾਏ ਆ ਜੀ, ਦਵਾਈ ਬੂੰਦਾਂ ਵਾਲੀ ਵੀ ਦਿੱਤੀ ਤੁਸੀਂ, ਤੇ ਉਹਦੇ ਨਾਲ ਮਹਾਰਾਜ ਦੀ ਕਿਰਪਾ ਹੋਈ ਹੈ ਜੀ।
ਹਾਂਜੀ। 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 ਹਾਂਜੀ।
ਤੁਹਾਡਾ ਹੱਥ ਬਹੁਤ ਚੰਗਾ ਬਾਈ ਜੀ।
ਚਲੋ ਗੁਰੂ ਸਾਹਿਬ ਦੀ ਕਿਰਪਾ ਨਾਲ ਜੀ।
ਤੇ ਬਾਈ ਜੀ ਅੱਜ ਇਹ ਚੈੱਕ ਕਰਾਈ ਹੈ ਤੁਹਾਡੇ ਕੋਲੋਂ, ਤੇ 60 ਦਿਨ ਤੋਂ ਉੱਤੇ ਦੀ ਇਹ ਗੱਭਣ ਚੈੱਕ ਆ ਬਾਈ ਜੀ, ਗੱਭਣ ਚੈੱਕ ਆ ਜੀ।
ਹਾਂਜੀ। ਗੱਭਣ ਚੈੱਕ ਪਾਸ। ਠੀਕ ਹੈ ਜੀ।
ਪਹਿਲੀ ਵਾਰੀ ਰਹਿ ਗਈ ਸੀ ਜਗਜੀਤ ਸਿੰਘ।
ਟੀਕਾ ਆਪਣੀ ਜਿਹੜੀ ਦਵਾਈ ਦੇਣ ਤੋਂ ਅੱਜ ਪਹਿਲੇ ਟੀਕੇ ਤੇ ਰਹੀ ਹੈ ਨਾ?
ਹਾਂ ਬਾਈ, ਪਹਿਲੀ ਵਾਰੀ ਗਈ ਹੈ। ਹਾਂ, ਤੁਹਾਡੀ ਦਵਾਈ ਤੋਂ ਪਹਿਲੀ ਵਾਰੀ ਰਹਿ ਗਈ ਜੀ ਇਹ।
ਪਹਿਲੇ ਇੱਕ ਹੀ ਟੀਕਾ ਭਰਿਆ ਆਪਾਂ।
ਹਾਂ, ਪਰ ਤੁਸੀਂ ਟੀਕਾ ਭਰ ਕੇ ਗਏ ਜਦੋਂ, ਉਸ ਤੋਂ ਬਾਅਦ ਰਹਿ ਗਈ ਜੀ ਇਹ।
ਹਾਂਜੀ। ਠੀਕ ਹੈ ਜੀ। ਅੱਜ ਮਨ ਕਿੰਨਾ ਕੁ ਖੁਸ਼ ਹੈ?
ਬਹੁਤ ਖੁਸ਼ ਆ ਬਾਈ ਜੀ, ਬਿਲਕੁਲ ਜੀ।
ਬਾਗੋ ਬਾਗ ਪੂਰਾ।
3.5 ਸਾਲ ਹੋ ਗਏ ਸੀਗੇ ਜੀ।
ਸਹੀ ਗੱਲ ਹੈ, ਤਪੱਸਿਆ ਕਰਦੇ ਨੇ।
ਹਾਂਜੀ, ਲੋਕ ਤਾਂ ਕਹਿੰਦੇ ਛੱਡ ਦੇ ਜੀ, ਪਰ ਗਊ ਦੀ ਜਾਈ ਆ ਜੀ, ਛੱਡੀ ਵੀ ਕਿੱਥੇ ਜਾਊਗੀ, ਕਿਉਂਕਿ ਘਰੇ ਜਵਾਕਾਂ ਨੂੰ ਪਾਲੀ ਸੀਗੀ ਜੀ।
ਹਾਂਜੀ। ਬਿਲਕੁਲ ਸਹੀ ਗੱਲ। ਹਾਂਜੀ।
ਤੇ ਪਰ ਅੱਜ ਮਨ ਬਹੁਤ ਜ਼ਿਆਦਾ ਖੁਸ਼ ਆ ਜੀ।
ਚਲੋ ਵਧੀਆ।
ਹਾਂਜੀ, ਬਹੁਤ ਧੰਨਵਾਦ ਆ ਬਾਈ ਜੀ ਤੁਹਾਡਾ, ਬਹੁਤ ਸ਼ੁਕਰੀਆ ਬਾਈ ਜੀ।
ਗੁਰੂ ਸਾਹਿਬ ਦਾ ਜੀ, ਗੁਰੂ ਸਾਹਿਬ ਦੀ ਕਿਰਪਾ ਦੇ ਨਾਲ। ਹੋਰ ਜਿਹੜੇ ਵੀਰ ਭਰਾ ਵੀਡੀਓ ਦੇਖ ਰਹੇ ਆ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ ਜਿਹੜੇ ਪਸ਼ੂ ਛੱਡ ਰਹੇ ਆ?
ਬਾਈ ਜੀ ਮੈਂ ਤਾਂ ਇਹੀ ਗੱਲ ਕਹੂੰਗਾ ਬਾਈ ਜੀ, ਜਿਹਨੇ ਵੀ ਕੋਈ ਇਲਾਜ ਕਰਵਾਉਣਾ ਹੈਗਾ ਪਸ਼ੂ ਦਾ, ਜਿਹਦਾ ਪਸ਼ੂ ਨਹੀਂ ਰਹਿੰਦਾ ਹੈਗਾ, ਉਹ ਬਾਈ ਅਮਰੀਕ ਸਿੰਘ ਨਾਲ ਜ਼ਰੂਰ ਗੱਲ ਕਰਨ ਜੀ, ਕਿਉਂਕਿ ਇਹਨਾਂ ਦਾ ਬਹੁਤ ਵਧੀਆ ਕੰਮ ਆ ਜੀ, ਬਹੁਤ ਵਧੀਆ ਸਹੀ ਹੱਥ ਆ ਜੀ ਇਹਨਾਂ ਦਾ।
ਚਲੋ ਉਹ ਹਾਂਜੀ। ਹਾਂਜੀ।
ਤੇ ਮੈਨੂੰ ਬਹੁਤ ਖੁਸ਼ੀ ਹੋਈ ਜੀ ਮਨ ਨੂੰ। ਬਾਈ ਜੀ ਦਾ ਬਹੁਤ ਧੰਨਵਾਦ ਜੀ, ਮੈਂ ਬਹੁਤ ਬਹੁਤ ਸ਼ੁਕਰੀਆ ਬਾਈ ਜੀ ਦਾ ਜੀ।
ਚਲੋ ਬਹੁਤ ਧੰਨਵਾਦ ਗੁਰੂ ਸਾਹਿਬ ਦਾ ਜੀ। ਇਹ ਤਾਂ ਬਾਕੀ ਇੱਕ ਬਈ ਹੋਰ ਵੀ ਆ, ਜੇ ਕਿਸੇ ਦਾ ਮਨ ਅਲੱਗ ਕਿਸੇ ਹੋਰ ਤੋਂ ਕੰਮ ਕਰਾਉਣਾ ਕਰਾ ਲੈਣਾ, ਆਪਾਂ ਨੂੰ ਕੋਈ ਕੰਪੈਲ ਨਹੀਂ ਕਰਦਾ। ਆਪਾਂ ਇਹ ਕਹਿੰਦੇ ਵੀ ਪਸ਼ੂਆਂ ਨੂੰ ਬੇਜ਼ਬਾਨਾਂ ਨੂੰ ਛੱਡੋ ਨਾ। ਇਹਨਾਂ ਦੀਆਂ ਕਈ ਝੋਟੀਆਂ ਤੇ ਆਪਾਂ ਆਰਾ ਫਰਾਈ ਜਾਂਦੇ, ਵਢਾਈ ਜਾਂਦੇ, ਵਢਾਓ ਨਾ, ਛੱਡੋ ਨਾ, ਇਹਨਾਂ ਦਾ ਹੱਲ ਹੈਗਾ।
ਹਾਂਜੀ, ਸਹੀ ਗੱਲ ਹੈ ਜੀ। ਹਾਂਜੀ ਹਾਂਜੀ,
ਹਾਂ ਵੀ ਜੇ ਤੁਹਾਡੇ ਹੱਥ ਖੜੇ ਹੋਏ ਵੇ ਆ, ਤੁਸੀਂ ਜ਼ੋਰ ਲਾ ਕੇ ਹੰਭ ਚੁੱਕੇ ਆ, ਉਸ ਤੋਂ ਬਾਅਦ ਚ ਗੁਰੂ ਮਹਾਰਾਜ ਦੀ ਕਿਰਪਾ ਬਈ ਫਿਰ ਆਪਣੇ ਨਾਲ ਸੰਪਰਕ ਕਰਿਓ। ਗੁਰੂ ਮਾਲਕ ਤੋਂ ਡਰ ਕੇ ਕਹਿੰਦੇ ਆ, ਫਿਰ ਆਪਾਂ ਕਨਸੀਵ ਕਰਕੇ ਦੇਵਾਂਗੇ।
ਅੱਜ ਵੀ ਤੁਹਾਡੇ ਮੂਹਰੇ ਬੇਨਤੀ ਕੀਤੀ ਸੀਗੀ ਵੀ ਆਹ ਝੋਟੀ ਆ ਜੀ ਮੋਹਰਾ ਨਸਲ ਦੀ ਆਪਣੀ, ਤੇ ਉਹਦੇ ਬਾਰੇ ਵੀ ਇਹ ਵੀ 3 ਸਾਲ ਦੀ ਹੋ ਗਈ ਹੈ ਜੀ।
ਹਾਂਜੀ। ਹਾਂਜੀ।
ਇਹਦੇ ਬਾਰੇ ਵੀ ਤੁਹਾਨੂੰ ਕਿਹਾ ਜੀ ਅੱਜ ਵੀ ਤੁਸੀਂ ਇਹਦੀ ਕਰੋ ਜੀ ਟ੍ਰੀਟਮੈਂਟ ਤੁਸੀਂ ਇਹਦਾ ਜੀ, ਇਹਦਾ ਵੀ ਟ੍ਰੀਟਮੈਂਟ ਕਰਨ ਲੱਗੇ ਹਾਂ ਜੀ ਅੱਜ ਅਸੀਂ।
ਅੱਜ ਆਪਾਂ ਹਾਂ ਇਹਦਾ ਟ੍ਰੀਟਮੈਂਟ ਕਰਨ ਲੱਗੇ ਹਾਂ। ਹਾਂਜੀ।
ਹਾਂਜੀ ਕਿਸਾਨ ਵੀਰੋ, ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਕਿਉਂਕਿ 3.5 ਸਾਲਾਂ ਬਾਅਦ ਬਾਈ ਨੇ ਤਪੱਸਿਆ ਕੀਤੀ ਪੂਰੀ, ਫੇਰ ਜਾ ਕੇ ਫਲ ਮਿਲਿਆ। ਕਈ ਵੀਰ ਭਰਾ ਆਪਣੇ 6 ਮਹੀਨੇ ਸਾਲ ਸਾਂਭ ਕੇ ਕਹਿ ਦਿੰਦੇ ਆ, ਬਾਈ ਮੈਂ ਬਹੁਤ ਖਰਚਾ ਕਰ ਲਿਆ, ਅੱਕ ਗਿਆ ਬਾਈ ਮੈਂ ਤਾਂ। ਤੇ ਇੱਧਰ ਬਾਈ ਦਾ ਦਿਲ ਦੇਖੋ, 3.5 ਸਾਲ ਸਾਂਭੀ, ਛੱਡੀ ਨਹੀਂ ਗਈ। 3.5 ਸਾਲਾਂ ਬਾਅਦ ਗੁਰੂ ਸਾਹਿਬ ਨੇ ਕਿਰਪਾ ਕੀਤੀ, ਫਲ ਮਿਲਿਆ। ਵੀਰੇ ਛੱਡਿਆ ਨਾ ਕਰੋ, ਇਲਾਜ ਕਰਾਓ, ਹੱਲ ਹੈਗਾ। ਅੱਜ ਹੁਣ ਬਾਈ ਝੋਟੀ ਦਾ ਇਲਾਜ ਕਰਾਉਣ ਲੱਗਿਆ, ਉਹਦਾ ਆਪਾਂ ਟ੍ਰੀਟਮੈਂਟ ਕਰਨ ਲੱਗੇ ਆ। ਜਦੋਂ ਗੁਰੂ ਸਾਹਿਬ ਦੀ ਕਿਰਪਾ ਹੋ ਗਈ, ਉਹਨਾਂ ਦੇ ਝੋਟੀ ਦੇ ਕਨਸੀਵ ਹੋ ਗਈ, ਫਿਰ ਉਹਦੀ ਵੀਡੀਓ ਸ਼ੇਅਰ ਕਰਾਂਗੇ। ਇੱਕ ਬਾਈ ਜਗਜੀਤ ਜੀ ਆਪਣੇ ਨਾਲ ਖੜੇ ਆ, ਇਹਨਾਂ ਦੀ ਵੀ ਆਪਾਂ ਅੱਗੇ ਵੀਡੀਓ ਬਣਾਈ ਆਪਣੇ ਚੈਨਲ ਤੇ ਪਾਉਣੀ ਆ। ਅੱਜ ਇੱਕ ਇਹਨਾਂ ਦੀ ਘੋੜੀ ਦਾ ਟ੍ਰੀਟਮੈਂਟ ਕਰਨ ਲੱਗੇ ਆਪਾਂ, ਘੋੜੀ ਨੂੰ ਮੈਡੀਸਨ ਦੇਣੀ ਆ। ਜਦੋਂ ਘੋੜੀ ਕਨਸੀਵ ਹੋ ਗਈ, ਫਿਰ ਉਹਦੀ ਵੀ ਵੀਡੀਓ ਆਪਾਂ ਸ਼ੇਅਰ ਕਰਾਂਗੇ ਆਪਣੇ ਚੈਨਲ ਤੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਕਮੈਂਟ ਜ਼ਰੂਰ ਕਰਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ।